ਡਾ. Navjot Kaur Sidhu ਦੇ ਸੁਰੱਖਿਆ ਮੰਗਣ ਤੋਂ ਬਾਅਦ ਸੀਐਮ ਮਾਨ ਨੇ ਪ੍ਰਤੀਕਿਰਿਆ ਦਿੱਤੀ ਹੈ। ਦੱਸ ਦਈਏ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ 'ਚ ਪ੍ਰੈਸ ਵਾਰਤਾ ਕੀਤੀ। ਇਸ ਮੌਕੇ ਉਹਨਾਂ ਨੇ ਮੈਡਮ ਸਿੱਧੂ ਦੇ ਸੁਰੱਖਿਆ ਮੰਗਣ ਵਾਲੇ ਟਵੀਟ ਦਾ ਜਵਾਬ ਦਿੱਤਾ। ਮਾਨ ਨੇ ਕਿਹਾ ਕਿ ਇਹ ਚੰਗਾ ਕੰਮ ਹੈ, ਪਹਿਲਾਂ ਗਾਲਾਂ ਕੱਢੋ ਤੇ ਫਿਰ ਮੇਰੇ ਕੋਲ ਆ ਜਾਓ। ਜੇ ਇੰਨਾ ਹੀ ਹੁੰਦਾ ਹੈ ਤਾਂ ਪਹਿਲਾਂ ਬਿਆਨ ਕਿਉਂ ਦਿੰਦੇ ਨੇ? ਸੀਐਮ ਨੇ ਅੱਗੇ ਕਿਹਾ ਕਿ ਗੱਲ ਨਵਜੋਤ ਕੌਰ ਸਿੱਧੂ ਦਿੱਲੀ ਜਾ ਕੇ ਸਲੀਕੇ ਨਾਲ ਵੀ ਕਰ ਸਕਦੇ ਸਨ, ਪਰ ਉਸ ਵੇਲੇ ਤਾਂ ਇਹਨਾਂ ਨੇ ਮੀਡੀਆ ਅੱਗੇ ਬੋਲਣਾ ਸੀ। ਹੋਰ ਅੱਗੇ ਕੀ ਕੁਝ ਬੋਲੇ ਨੇ ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਵੀ ਸੁਣੋ।
ਹੈ ਕੀ ਆਖਿਆ ਜੀ? ਕਿਹਦੀ ਜਾਨ ਨੂੰ ਖਤਰੇ? ਫਿਰ ਪਹਿਲਾਂ ਸੋਚ ਕੇ ਬੋਲਣਾ ਸੀ। ਇਹ ਚੰਗਾ ਕੰਮ ਲੱਭਿਆ, ਲੋਕਾਂ ਨੂੰ ਗਾਲਾਂ ਕੱਢ ਕੇ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਹੁਣ ਮਾਰਨਗੇ ਜੀ, ਇਹ ਮੈਨੂੰ ਹੁਣ ਕੁੱਟਣਗੇ ਜੀ। ਵੀ ਪਹਿਲਾਂ ਆਪਦੇ ਹਿਸਾਬ ਨਾਲ ਬੋਲੋ। ਪਾਰਟੀ ਜਿਹੜੇ ਜਿਹੜੀਆਂ ਹੁਣ ਟਾਈਮ ਲੈਂਦੇ ਫਿਰਦੇ ਹੋ ਪ੍ਰਿਯੰਕਾ ਤੋਂ ਤੇ ਰਾਹੁਲ ਗਾਂਧੀ ਤੋਂ ਪਹਿਲਾਂ ਲੈ ਲੈਂਦੇ। ਤਰੀਕਾ ਹੁੰਦਾ ਕੋਈ ਦੱਸਣ ਦਾ, ਕੋਈ ਪਾਰਟੀ ਪਲੇਟਫਾਰਮ ਤੇ ਦੱਸੋ ਗੱਲ। ਉਦੋਂ ਤਾਂ ਪੱਤਰਕਾਰਾਂ ਦੇ ਸਵਾਲ ਮੁੱਕ ਜਾਂਦੇ ਸੀ, ਬੋਲੀ ਜਾਂਦੇ ਬੋਲੀ ਜਾਂਦੇ, ਸਾਰਾ ਕੁਝ ਕਰਤਾ, ਫਲਾਨਾ ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਬਾਕੀ ਸਾਰੇ ਗਲਤ ਨੇ ਤੇ ਇਹੀ ਠੀਕ ਨੇ। ਉਹ ਆਪਸ ਚ ਰੌਲਾ ਪੈ ਗਿਆ ਫਿਰ ਉਹਨਾਂ ਦਾ।